ਕੰਟੀਨੈਂਟ ਦੇ ਵਿੱਚ ਰਨਿੰਗ ਟਰੈਕਟਰ ਹੈ।
ਠੀਕ ਹੈ, ਜਾਣੀ ਐਕਸਪੋਰਟ ਹੋ ਰਿਹਾ ਸੀ ਪਹਿਲਾਂ ਬਣ ਕੇ, ਇੰਡੀਆ ਦੇ ਵਿੱਚ ਹੁਣ ਹੀ ਜਿਹੜਾ ਲਾਂਚ ਕਰਿਆ ਇਹ।
ਹਾਂਜੀ, ਹੁਣ ਹੀ ਲਾਂਚ ਕੀਤਾ ਜੀ। ਇਹ ਰਾਉਂਡ ਬੇਲਰਾਂ ਦੇ ਵਿੱਚ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਚੌੜਾਈ ਵਾਲਾ ਬੇਲਰ ਹੈ ਜੀ।
ਠੀਕ ਹੈ ਜੀ। ਚੜਾਈ ਵਾਲੀ, ਕਿਆ ਬਾਤ ਹੈ।
ਟਾਈਨਸ ਨੇ ਜੀ, ਹਾਂ
ਠੀਕ ਹੈ, ਜੋ ਆਪਾਂ ਮਿੱਤਰੋ ਆਹ ਦੇਖ ਰਹੇ ਹਾਂ ਜਿਨ੍ਹਾਂ ਨੇ ਪਰਾਲੀ ਉੱਪਰ ਨੂੰ ਖਿੱਚਣੀ ਆ। ਅੱਛਾ, ਇਹ ਰਬੜ ਦੀਆਂ ਬਾਈ ਯਾਰ ਇਹ
ਰਬੜ ਦੀਆਂ ਨੇ ਜੀ। ਇਹਦੇ ਨਾਲ ਇਹਦੀ ਲਾਈਫ ਹੈ ਜਿਹੜੀ ਚਾਰ ਪੰਜ ਗੁਣਾ ਵੱਧ ਜਾਂਦੀ।
ਇਹ ਵੈਸੇ ਵੇਖਣ ਨੂੰ ਜ਼ਿਮੀਂਦਾਰ ਭਰਾਵਾਂ ਨੂੰ ਲੱਗੂਗਾ ਤਾਂ ਯਾਰ ਬਾਹਰ ਦਾ ਸੰਦਾ, ਆਪਣੇ ਤੋਂ ਕਾਹਦਾ ਚੱਲਣਾ ਦੇਸੀ ਜੱਟ ਤੋਂ, ਇਹੋ ਜਿਹੀ ਕੋਈ ਗੱਲ ਨਹੀਂ ਕਿ ਚੱਲੂਗਾ, ਸੌਖਾ ਚਲਾਉਣਾ ਜੀ।
ਹਾਂਜੀ ਬਿਲਕੁਲ ਜੀ, ਨਹੀਂ ਜਮਾ ਹੀ ਜਮਾ ਹੀ ਬੇਫਿਕਰ ਹੋ ਕੇ ਬਾਈ, ਬਿਲਕੁਲ ਸੌਖਾ ਜੀ। ਕੀਤਾ ਹੈ, ਸਿਲੈਕਟ ਕੀਤਾ, ਉਹ ਬਠਿੰਡਾ ਕੀਤਾ ਜੀ।
ਹਾਂਜੀ ਬਿਲਕੁਲ।
ਆਪਣੇ ਬਠਿੰਡੇ ਦੇ ਵਿੱਚ ਪਿਛਲੇ ਸਾਲ ਦੇ ਵਿੱਚ ਸਭ ਤੋਂ ਜ਼ਿਆਦਾ ਬੇਲਰ ਵਿਕੇ ਹੈ। ਸਾਇਲੈਂਸਰ ਨੂੰ ਬਾਹਰ ਕਰ ਦਿਓ ਥੋੜਾ ਜਿਹਾ, ਵਿਜ਼ੀਬਿਲਟੀ 'ਚ ਪ੍ਰੋਬਲਮ ਆਉਂਦੀ, ਅਸੀਂ ਸਾਇਲੈਂਸਰ ਨੂੰ ਵੀ ਬਾਹਰ ਕਰਤਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਤਾਂ
ਆਉਂਦਾ ਹੈ ਬੇਲਰ ਲਈ, ਸੁਪਰ ਸੀਡਰ ਲਈ, ਰੋਟਾਵੇਟਰ ਲਈ ਇਹਦਾ ਕੋਈ ਤੋੜ ਹੀ ਨਹੀਂ। ਸਭ ਤੋਂ ਵਧੀਆ ਟਰੈਕਟਰ ਆਪਦੀ ਹਾਰਸ ਪਾਵਰ ਦੀ ਰੇਂਜ 'ਚ, ਸਭ ਤੋਂ ਘੱਟ ਤੇਲ ਖਰਚੇ ਵਾਲਾ ਜੀ।
ਠੀਕ ਹੈ, ਠੀਕ। ਤਾਂ ਹੁਣ ਤੁਸੀਂ ਅੱਸੀ ਪਰਸੈਂਟ ਵਾਲੀ ਸਬਸਿਡੀ ਲੈਣੀ ਆ ਤਾਂ ਉਹ ਗਰੁੱਪ ਦੇ ਵਿੱਚ ਤੁਸੀਂ ਛਪੰਜਾ ਵੀਹ ਤੇ ਛਪੰਜਾ ਤੀਹ ਜਿਹੜਾ ਟਰੈਕਟਰ ਲੈ ਸਕਦੇ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ Respect Farmer Tv channel ਤੇ ਜੀ। ਅੱਜ ਆਪਾਂ ਪਹੁੰਚਣ ਦਾ ਆਪਾਂ ਨੂੰ ਮੌਕਾ ਮਿਲਿਆ ਜੀ New Holland ਕੰਪਨੀ ਦੇ ਵਿੱਚ, ਜਿੱਥੇ ਬਠਿੰਡੇ ਦੇ ਵਿੱਚ ਇਹਨਾਂ ਨੇ ਅੱਜ ਨਵਾਂ ਟਰੈਕਟਰ ਤੇ ਬੇਲਰ ਲਾਂਚ ਕਰਿਆ ਜੀ। ਉਹਦੀ ਪੂਰੀ ਜਾਣਕਾਰੀ ਆਪਾਂ ਬਾਈ ਜੀ ਤੋਂ ਲਵਾਂਗੇ। ਬਾਈ ਮਿਲਨ ਜੀ ਆਪਣੇ ਨਾਲ। ਸਤਿ ਸ਼੍ਰੀ ਅਕਾਲ ਜੀ ਬਾਈ, ਸਵਾਗਤ ਹੈ ਜੀ ਤੁਹਾਡਾ ਆਪਣੀ ਵੀਡੀਓ ਤੇ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਛੋਟੇ ਜਿਹੇ ਸੁਨੇਹੇ ਤੇ ਭੱਜ ਕੇ ਆ ਗਏ ਹੋ, ਬਹੁਤ ਬਹੁਤ ਮਿਹਰਬਾਨੀ ਜੀ।
ਮਿਹਰਬਾਨੀ ਜੀ। ਠੀਕ ਹੈ ਜੀ। ਤੇ ਬਾਈ ਜੀ ਆਪਾਂ ਮੇਨ ਅੱਜ ਜਿਹੜੀ ਲਾਂਚ ਕਰਿਆ ਉਹ ਸਾਹਮਣੇ ਦੇਖ ਰਹੇ ਹਾਂ ਆਪਾਂ ਬੇਲਰ ਤੇ ਵਰਕ ਮਾਸਟਰ ਟਰੈਕਟਰ ਜੀ, ਉਹਨਾਂ ਦੀ ਜਾਣਕਾਰੀ ਵੀ ਦਈਏ ਤੇ ਜਿਵੇਂ ਆਪਾਂ ਨਾਲ ਡਿਸਪਲੇ 'ਚ ਟਰੈਕਟਰ ਦੇਖ ਰਹੇ ਹਾਂ ਜੀ ਲੋਡਰ ਵਾਲਾ ਸਪੈਸ਼ਲ ਜੀ, ਇਹਦੇ ਬਾਰੇ ਵੀ ਆਪਾਂ ਮਾੜੀ ਮਾੜੀ ਜਾਣਕਾਰੀ ਦਈਏ।
ਹਾਂਜੀ ਹਾਂਜੀ
ਤੇ ਇਹ ਬਾਈ ਜੀ ਲੋਡਰ ਜਿਵੇਂ ਹੁਣ ਲੱਗਿਆ ਹੋਇਆ ਜੀ, ਇਹ ਤੁਸੀਂ ਲਾ ਕੇ ਦੇ ਰਹੇ ਆ ਕੰਪਨੀ ਵੱਲੋਂ ਕਿ ਕਿਵੇਂ?
ਹਾਂਜੀ, ਇਹ ਇਹ ਜੀ ਆਪਣੇ ਲੋਕਲ ਇੱਥੇ ਬਠਿੰਡੇ ਦੇ ਜਿਹੜੇ ਡੀਲਰ ਭਰਾ ਨੇ, ਉਹਨਾਂ ਨੇ ਫਿਟਮੈਂਟ ਕਰਵਾਈ ਹੋਈ ਹੈ ਜੀ। ਇਹ ਤੀਹ ਬੱਤੀ ਟਰੈਕਟਰ ਹੈ, ਪੈਂਤੀ ਹਾਰਸ ਪਾਵਰ ਦਾ, ਇਹਦੇ ਉੱਪਰ ਆਰ ਜੇ ਐਮ ਟੀ ਦਾ ਲੋਡਰ ਲੱਗਿਆ ਹੋਇਆ ਜੀ।
ਠੀਕ ਹੈ ਜੀ, ਠੀਕ ਹੈ ਜੀ,
ਇਹਦੀ ਸੱਤ ਤੋਂ ਅੱਠ ਫੁੱਟ ਤੁਸੀਂ ਕਹਿ ਲਓ ਹਾਈਟ ਹੈ ਤੇ ਅੱਠ ਕੁਇੰਟਲ ਇਹਦੀ ਕਪੈਸਿਟੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਕਪੈਸਿਟੀ ਹੈ ਜੀ।
ਹਾਂਜੀ,
ਯਾਨੀ ਜੇ ਦੇਖੀਏ ਤਾਂ ਬਹੁਤ ਵਧੀਆ ਚੱਲਦਾ ਇਹਦੇ ਤੇ।
ਇਹ ਬਜਰੀ ਰੋੜਿਆਂ ਵਾਲੇ ਜਿਹੜੇ ਆਪਣੇ ਭਰਾ ਕੰਮ ਕਰਦੇ ਨੇ, ਉਹਨਾਂ ਲਈ ਬਹੁਤ ਵਧੀਆ ਟਰੈਕਟਰ ਹੈ ਜੀ।
ਹਾਂਜੀ ਠੀਕ ਹੈ ਜੀ,
ਤੇਲ ਦਾ ਵੀ ਮਤਲਬ ਬਚਤ ਬਹੁਤ ਜ਼ਿਆਦਾ ਕਰਦਾ ਹੈ। ਉਹ ਤੋਂ ਬਾਅਦ ਅਗਲਾ ਟਰੈਕਟਰ ਆਪਣਾ ਬਾਈ ਜੀ ਆ ਗਿਆ ਤੀਹ ਸੈਂਤੀ।
ਠੀਕ ਹੈ ਜੀ,
ਇਹ ਉਨਤਾਲੀ ਹਾਰਸ ਪਾਵਰ ਦਾ ਟਰੈਕਟਰ ਹੈ ਜਿਹੜਾ ਆਪਾਂ ਇੱਥੇ ਡਿਸਪਲੇ ਕੀਤਾ ਹੋਇਆ।
ਠੀਕ ਹੈ ਜੀ, ਠੀਕ
ਇਹ ਮਤਲਬ ਸ਼ਟਲ ਲੀਵਰ ਦੇ ਨਾਲ ਆਉਂਦਾ ਹੈ।
ਠੀਕ ਹੈ ਜੀ,
ਇਹਦੇ ਵਿੱਚ ਫਾਰਵਰਡ ਤੇ ਬੈਕਵਰਡ ਜਿਹੜਾ ਹੈਗਾ ਸ਼ਟਲ ਲੱਗਿਆ ਹੋਇਆ।
ਕਿਆ ਬਾਤ ਹੈ।
ਤੇ
ਤੇ ਇਹ ਬਈ ਆਪਾਂ ਵੇਖੀਏ, ਸੌਰੀ, ਦੂਸਰੀਆਂ ਕੰਪਨੀਆਂ ਤਾਂ ਵੱਡੇ ਟਰੈਕਟਰਾਂ 'ਚ ਆਉਂਦਾ ਹਨਾ ਸ਼ਟਲ ਲੀਵਰ, ਜੇ ਆਪਾਂ ਦੇਖੀਏ ਤਾਂ ਇਹ ਲੋਡਰ ਵਗੈਰਾ ਤੇ ਕਮਰਸ਼ੀਅਲ ਵਰਤਣਾ ਹੋਵੇ ਤਾਂ ਬਹੁਤ ਵਧੀਆ ਰਹੂਗਾ।
ਹਾਂਜੀ ਵੱਡੇ ਬਿਲਕੁਲ ਜੀ, ਇਹ ਉਨਤਾਲੀ ਹਾਰਸ ਪਾਵਰ ਦਾ ਆਪਣਾ ਟਰੈਕਟਰ ਹੈ ਇਕਲੌਤਾ, ਜਿਹਦੇ ਵਿੱਚ ਆਪਾਂ ਉਨਤਾਲੀ ਹਾਰਸ ਪਾਵਰ ਤੋਂ ਹੀ ਟੂ ਵੀਲ ਡਰਾਈਵ ਦੇ ਵਿੱਚ ਸ਼ਟਲ ਦੇ ਰਹੇ ਹਾਂ ਜੀ। ਫੋਰ ਵੀਲ 'ਚ ਤਾਂ ਆਉਂਦਾ ਹੀ ਆਉਂਦਾ ਆਪਣੇ, ਅਸੀਂ ਟੂ ਵੀਲ 'ਚ ਵੀ ਦੇ ਰਹੇ ਹਾਂ ਮਤਲਬ।
ਠੀਕ ਹੈ ਜੀ, ਆਉਂਦਾ ਹੀ ਆਉਂਦਾ। ਹਾਂਜੀ ਤਾਂ ਬਾਈ ਜੀ ਹੁਣ ਜਿਹੜਾ ਆਪਾਂ ਅੱਗੇ ਨਵੇਂ ਸਟਿੱਕਰਾਂ ਦੇ ਟਰੈਕਟਰ ਦੇਖ ਰਹੇ ਹਾਂ ਜੀ।
ਹਾਂਜੀ, ਇਹ ਜਿਹੜੇ ਆਪਾਂ ਆਪਾਂ ਜੱਟੂ ਭਾਸ਼ਾ 'ਚ ਕਹਿ ਲਓ ਵੀ ਆਪਾਂ ਸਟਿੱਕਰ ਕਹਿ ਲੈਂਦੇ ਹਾਂ ਜੀ, ਇਹ ਡੀਕੋਲਸ ਨੇ ਸਾਡੇ ਸਿਲਵਰ ਕਲਰ ਦੇ ਡੀਕੋਲਸ ਨੇ, ਜਿਹੜੇ ਤੁਸੀਂ ਪਹਿਲਾਂ ਛਪੰਜਾ ਵੀਹ ਟਰਮ ਫੋਰ ਜਿਹੜੇ ਟਰੈਕਟਰ ਨੇ ਆਪਾਂ ਜਿਹਨੂੰ C R D I ਕਹਿ ਦਿੰਦੇ ਆ, ਉਹਦੇ ਵਿੱਚ ਆਉਂਦੇ ਸੀ ਜੀ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, C R D I ਕਹਿ, ਠੀਕ ਹੈ ਜੀ,
ਅਮਰੀਕਨ ਡੀਕੋਲਸ ਨੇ ਇਹ, ਅਸੀਂ ਟੀ ਐਕਸ ਪਲੱਸ ਟਰੈਕਟਰ ਉਹਦੇ ਵਿੱਚ ਲੈ ਕੇ ਆਏ ਹਾਂ ਜੀ।
ਠੀਕ ਹੈ ਜੀ,
ਤੇ ਇਹ ਟੀ ਐਕਸ ਜਿਹੜਾ ਹੈਗਾ ਆਪਣਾ, ਇਹਦੇ ਵਿੱਚ ਆਪਾਂ ਡੀਕੋਲਸ ਦੇ ਨਾਲ ਨਾਲ ਡੀ ਆਰ ਐਲ ਲਾਈਟ ਲੈ ਕੇ ਆਏ ਆ, ਨਾਲ ਐਲ ਈ ਡੀ ਲਾਈਟਸ ਤੁਸੀਂ ਦੇਖੋਗੇ, ਐਲ ਈ ਡੀ ਲਾਈਟਾਂ ਆ ਗਈਆਂ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਕੁਛ ਕੁ ਜ਼ਿਮੀਂਦਾਰ ਭਰਾਵਾਂ ਦਾ ਸਾਨੂੰ ਕਹਿਣਾ ਸੀ ਵੀ ਸਾਇਲੈਂਸਰ ਨੂੰ ਬਾਹਰ ਕਰ ਦਿਓ ਥੋੜਾ ਜਿਹਾ, ਵਿਜ਼ੀਬਿਲਟੀ 'ਚ ਪ੍ਰੋਬਲਮ ਆਉਂਦੀ, ਅਸੀਂ ਸਾਇਲੈਂਸਰ ਨੂੰ ਵੀ ਬਾਹਰ ਕਰਤਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਤੋਂ ਬਾਅਦ ਜਿਹੜਾ ਇਹਦਾ ਐਕਸਲ ਹੈ, ਉਹ ਵੀ ਐਡਜਸਟੇਬਲ ਹੈ ਜੀ।
ਠੀਕ ਹੈ ਸਰ।
ਜਿਹੜਾ ਟਾਇਰ ਸਾਈਜ਼ ਹੈ ਜੀ, ਉਹ ਵੀ ਸੱਤ ਪੰਜਾਹ ਕਰਤਾ, ਵੱਡੇ ਟਾਇਰ ਕਰਤੇ ਜੀ।
ਵੱਡੇ ਕਰਤੇ, ਠੀਕ।
ਪਿਛਲੇ ਟਾਇਰ ਇਹਦੇ ਸੋਲਾਂ ਨੌ ਅਠਾਈ ਦੇ ਨੇ ਜੀ। ਉਹ ਤੋਂ ਬਾਅਦ ਆਪਰੇਟਰ ਨੂੰ ਕੋਈ ਪ੍ਰੋਬਲਮ ਨਾ ਹੋਵੇ, ਅਸੀਂ ਹੀਟ ਸ਼ੀਲਡ ਗਾਰਡ ਦੇਤੇ ਜੀ, ਮਤਲਬ ਪਿੱਛੇ ਗਰਮੀ ਨਹੀਂ ਜਾਊਗੀ ਇੰਜਨ ਦੀ ਹੁਣ।
ਠੀਕ।
ਉਹ ਤੋਂ ਬਾਅਦ ਜੀ ਜਿਹੜਾ ਇਨਸਟਰੂਮੈਂਟ ਕਲਸਟਰ ਹੈ, ਇਹ ਵੀ ਆਪਣਾ ਨਵੇਂ ਡਿਜ਼ਾਈਨ 'ਚ ਆ ਗਿਆ ਜੀ। ਇਹਦੇ 'ਚ ਵੀ ਅਸੀਂ ਕੁਛ ਕੁ ਬਦਲਾਵ ਕੀਤੇ ਨੇ ਜੀ। ਉਸ ਤੋਂ ਬਾਅਦ ਹੋਰ ਪਿੱਛੇ ਚੱਲੀਏ ਤਾਂ ਆਪਾਂ ਲਿਫਟ ਦੀ ਗੱਲ ਕਰੀਏ ਤਾਂ ਲਿਫਟ ਦੇ ਨਾਲ ਇਹਦੇ ਆਪਣਾ ਅਸਿਸਟ ਰੈਮ ਲੱਗਿਆ ਹੋਇਆ ਜੀ, ਜਿਹੜਾ ਇਹਦੀ ਪੰਜ ਕੁਇੰਟਲ ਤੱਕ, ਪੰਜ ਸੌ ਕਿਲੋਗ੍ਰਾਮ ਤੱਕ ਲਿਫਟ ਕਪੈਸਿਟੀ ਵਧਾ ਦਿੰਦਾ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਬਾਈ ਜੀ ਇਹ ਸੰਗਲਾਂ ਦੀ ਜਗ੍ਹਾ ਤੇ ਇਹ ਵੀ ਆਪਣਾ ਆ ਗਿਆ।
ਹਾਂ, ਇਹਦੇ ਟੈਲੀਸਕੋਪਿਕ ਬਾਰ ਦੇਤੇ ਜੀ ਆਪਾਂ,
ਠੀਕ ਹੈ ਜੀ। ਇਹ ਕਾਫੀ ਮਜ਼ਬੂਤ ਰਹਿਣਗੇ ਪਹਿਲਾਂ।
ਕਾਫੀ ਮਜ਼ਬੂਤ ਰਹੂਗਾ ਜੀ ਤੇ ਬਹੁਤ ਵਧੀਆ ਛਿਆਲੀ ਪੀ ਟੀ ਓ ਐਚ ਪੀ ਦੇ ਨਾਲ ਇਹ ਟਰੈਕਟਰ ਆਪਣਾ ਆਉਂਦਾ ਹੈ।
ਠੀਕ ਹੈ ਜੀ। ਠੀਕ ਹੈ ਜੀ, ਤਾਂ
ਬੇਲਰ ਲਈ, ਸੁਪਰ ਸੀਡਰ ਲਈ, ਰੋਟਾਵੇਟਰ ਲਈ ਇਹਦਾ ਕੋਈ ਤੋੜ ਹੀ ਨਹੀਂ। ਸਭ ਤੋਂ ਵਧੀਆ ਟਰੈਕਟਰ ਆਪਦੀ ਹਾਰਸ ਪਾਵਰ ਦੀ ਰੇਂਜ 'ਚ, ਸਭ ਤੋਂ ਘੱਟ ਤੇਲ ਖਰਚੇ ਵਾਲਾ ਜੀ।
ਠੀਕ ਹੈ। ਠੀਕ ਹੈ, ਹਾਂਜੀ ਹਾਂ। ਉਸ ਤੋਂ ਬਾਅਦ ਬਾਈ ਜੀ ਆਪਾਂ ਦਿਖਾਈਏ ਮੇਨ ਆਪਣਾ ਵੱਡਾ ਟਰੈਕਟਰ। ਇਹਦੀ ਮਿੱਤਰੋ ਆਪਾਂ ਵੈਸੇ ਵੀ ਆਪਾਂ ਜਿਵੇਂ ਮਸ਼ੀਨ ਤੇ ਖੜਾ ਦੇਖ ਰਹੇ ਹਾਂ ਟਰੈਕਟਰ ਚਾਰ ਰੋਆਂ ਵਾਲੀ, ਤੇ ਉਹਦੀ ਆਪਾਂ ਪਹਿਲਾਂ ਵੀਡੀਓ ਵੀ ਕਰੀ ਹੋਈ ਆ ਚੱਲਦੇ ਦੀ, ਤੇ ਬਾਕੀ ਤੁਸੀਂ ਅੱਜ ਇਹਦੇ ਬਾਰੇ ਬਾਈ ਹੋਰਾਂ ਤੋਂ ਆਪਾਂ ਫੇਰ ਜਾਣਕਾਰੀ ਲਵਾਂਗੇ।
ਆਪਣਾ ਨਾ ਆਪਾਂ ਪੰਜਾਬ ਦੇ ਵਿੱਚ ਪਹਿਲੀ ਲਾਂਚਿੰਗ ਇਵੈਂਟ ਕਹਿ ਲਓ ਰੱਖਿਆ ਜੀ।
ਹਾਂਜੀ।
ਪੰਜਾਬ ਦੇ ਵਿੱਚ ਵੀ ਅਸੀਂ ਮਾਲਵਾ ਖੇਤਰ, ਮਾਲਵਾ ਖੇਤਰ ਦਾ ਤੁਸੀਂ ਕਹਿ ਲਓ ਆਪਾਂ ਜਿਹੜਾ ਹਿੱਸਾ ਚੂਜ਼ ਕੀਤਾ ਹੈ, ਸਿਲੈਕਟ ਕੀਤਾ, ਉਹ ਬਠਿੰਡਾ ਕੀਤਾ ਹੈ ਜੀ।
ਠੀਕ ਹੈ। ਹਾਂਜੀ। ਬਿਲਕੁਲ।
ਆਪਣੇ ਬਠਿੰਡੇ ਦੇ ਵਿੱਚ ਪਿਛਲੇ ਸਾਲ ਦੇ ਵਿੱਚ ਸਭ ਤੋਂ ਜ਼ਿਆਦਾ ਬੇਲਰ ਵਿਕੇ ਹੈ ਤੇ ਬੇਲਾਂ ਬੇਲਾਂ ਦੀ ਜਿਹੜੀ ਡਿਮਾਂਡ ਹੈ ਪਲਾਂਟਾਂ ਨੂੰ, ਉਹ ਬਠਿੰਡੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਹੈ ਤੇ ਇਸ ਲਈ ਅਸੀਂ ਬੇਲਰ ਦੇ ਨਾਲ ਇਸ ਟਰੈਕਟਰ ਨੂੰ ਲੈ ਕੇ ਆਏ ਹਾਂ।
ਠੀਕ ਹੈ। ਠੀਕ ਹੈ ਜੀ।
ਜਿਹੜਾ ਬੇਲਰ ਵੀ ਅਸੀਂ ਲੈ ਕੇ ਆਏ ਹਾਂ, ਇੱਥੇ ਰਾਉਂਡ ਬੇਲਰ ਲੈ ਕੇ ਆਏ ਹਾਂ ਜੀ।
ਠੀਕ ਹੈ ਸਰ।
ਉਹਦੇ ਲਈ ਇਸੇ ਹਾਰਸ ਪਾਵਰ ਦਾ ਟਰੈਕਟਰ ਚਾਹੀਦਾ ਸੀ, ਸਭ ਤੋਂ ਵੱਧ ਕੰਪੈਟੀਬਲ ਤੇ ਬੈਸਟ ਟਰੈਕਟਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ।
ਨਾਲ ਹੀ ਇਹਦੇ ਮੱਕੀ ਵਾਲੀ ਮਸ਼ੀਨ, ਜਿਵੇਂ ਤੁਸੀਂ ਦੱਸਿਆ ਕਿਸਾਨ ਵੀਰਾਂ ਨੂੰ, ਉਹ ਵੀ ਇਹ ਟਰੈਕਟਰ ਚਲਾਉਂਦਾ ਚਾਰ ਰੋੜਿਆਂ ਵਾਲੀ, ਉਹ ਵੀ ਇਹ ਮਤਲਬ ਟਰੈਕਟਰ ਉਹਦੇ ਲਈ ਵੀ ਪੂਰਾ ਸਿਊਟੇਬਲ ਹੈ।
ਹਾਂਜੀ ਹਾਂਜੀ ਹਾਂ। ਹਾਂਜੀ।
ਉਹਦਾ ਸਿਊਟੇਬਲ ਇਹ ਇਸ ਲਈ ਹੈ ਜੀ, ਇਹਦੀ ਜਿਹੜੀ ਪੀਟੀਓ ਪਾਵਰ ਹੈਗੀ ਹੈ, ਉਹ ਇਕਾਨਵੇਂ ਪੁਆਇੰਟ ਦੋ ਦੀ ਹੈ ਤੇ ਉਹਦੇ ਕਰਕੇ ਇਹਦੀ ਜਿਹੜੀ ਮੰਨ ਲਓ ਕੈਪੇਬਿਲਿਟੀ ਹੈ ਇਹਨਾਂ ਸੰਦਾਂ ਨੂੰ ਚਲਾਉਣ ਦੀ ਬਣ ਜਾਂਦੀ ਹੈ।
ਪੂਰਾ ਵਧੀਆ ਜੀ, ਹਾਂ। ਹਾਂਜੀ। ਠੀਕ ਹੈ ਜੀ। ਪੂਰੇ ਪੂਰੀ ਹੈ ਜੀ, ਹਾਂ।
ਉਹ ਤੋਂ ਬਾਅਦ ਜਿਹੜੀ ਇਹਦੀ ਲਿਫਟ ਕਪੈਸਿਟੀ ਹੈ ਜੀ, ਉਹ ਪੈਂਤੀ ਸੌ ਕਿਲੋਗ੍ਰਾਮ ਦੀ ਹੈ, ਉਹ ਵੀ ਆਪਣਾ ਫੀਚਰ ਆ ਗਿਆ ਜੀ।
ਠੀਕ ਹੈ।
ਤੇ ਇਹ ਟਰੈਕਟਰ ਜਿਹੜਾ ਹੈਗਾ ਇੰਡੀਆ ਦੇ ਵਿੱਚ ਅਸੀਂ ਹੁਣ ਲਾਂਚ ਕੀਤਾ ਜੀ।
ਠੀਕ ਹੈ ਜੀ। ਠੀਕ ਹੈ।
ਇਹ ਸਾਡੇ ਲਗਭਗ ਸੋਲਾਂ ਹਜ਼ਾਰ ਤੋਂ ਲੈ ਕੇ ਸਤਾਰਾਂ ਹਜ਼ਾਰ ਯੂਨਿਟ ਤੱਕ ਆਲਰੇਡੀ ਇਹ ਟਰੈਕਟਰ ਐਕਸਪੋਰਟ ਹੋ ਚੁੱਕੇ ਨੇ, ਚੱਲ ਰਹੇ ਨੇ ਮਾਰਕੀਟ ਦੇ ਵਿੱਚ।
ਠੀਕ ਹੈ ਜੀ।
ਮੇਨ ਸਾਡਾ ਇਹ ਨਾਰਥ ਅਮਰੀਕਨ ਕੰਟੀਨੈਂਟ ਦੇ ਵਿੱਚ ਰਨਿੰਗ ਟਰੈਕਟਰ ਹੈ।
ਠੀਕ ਹੈ, ਜਾਣੀ ਐਕਸਪੋਰਟ ਹੋ ਰਿਹਾ ਸੀ ਪਹਿਲਾਂ ਬਣ ਕੇ, ਇੰਡੀਆ ਦੇ ਵਿੱਚ ਹੁਣ ਹੀ ਜਿਹੜਾ ਲਾਂਚ ਕਰਿਆ ਇਹ।
ਹਾਂਜੀ, ਹੁਣ ਹੀ ਲਾਂਚ ਕੀਤਾ ਜੀ।
ਤੇ ਜੇ ਆਪਾਂ ਦੇਖੀਏ ਤਾਂ ਅਸੀਂ ਤਾਂ ਇਹਨੂੰ ਚੱਲਦਾ ਵੀ ਦੇਖ ਲਿਆ ਬਈ, ਤੇ ਆਪਣੇ ਦਰਸ਼ਕਾਂ ਨੂੰ ਵੀ ਦਿਖਾਇਆ।
ਹਾਂਜੀ,
ਜਿਹੜੇ ਵੀਰਾਂ ਨੇ ਨਹੀਂ ਦੇਖਿਆ ਤਾਂ ਤੁਸੀਂ ਆਪਣੇ ਚੈਨਲ ਤੇ ਜਾ ਕੇ ਦੇਖਿਓ। ਚਾਰ ਰੋਂ ਵਾਲੀ ਮਸ਼ੀਨ ਤੇ ਚੱਲਦਾ, ਬਹੁਤ ਸੋਹਣਾ ਚੱਲਦਾ ਸੀਗਾ, ਤੇ ਡੀਜ਼ਲ ਐਵਰੇਜ ਵੀ ਜਿਹੜੀ ਠੀਕ ਦੱਸੀ ਜਾ ਰਹੀ ਹੈ ਬਾਈ ਹੋਰਾਂ ਵੱਲੋਂ।
ਬਿਲਕੁਲ ਜੀ।
ਤੇ ਬਾਕੀ ਬਾਈ ਜਿਹਦੇ 'ਚ ਜਿਵੇਂ ਯੂਰੀਆ ਵਗੈਰਾ ਵਾਲਾ ਸਿਸਟਮ, ਉਹ ਵੀ ਮਾੜਾ ਜਿਹਾ ਦੱਸੀ ਆਪਾਂ।
ਹਾਂਜੀ, ਇਹਦੇ ਵਿੱਚ ਭਾਰਤ ਸਰਕਾਰ ਦੇ ਜਿਵੇਂ ਪੋਲੂਸ਼ਨ ਨੋਰਮਸ ਨੇ ਜੀ ਜਿਹੜੇ, ਉਹਨਾਂ ਨੇ ਕੈਟਾਗਰੀਜ਼ ਡਿਫਾਈਨ ਕੀਤੀਆਂ ਹੋਈਆਂ ਨੇ।
ਹਾਂਜੀ।
ਪੰਜਾਹ ਤੋਂ ਪਝੱਤਰ ਹਾਰਸ ਪਾਵਰ ਵਾਲੇ ਟਰੈਕਟਰ ਇੱਕ ਕੈਟਾਗਰੀ 'ਚ ਰੱਖੇ ਹੈ, ਪਝੱਤਰ ਹਾਰਸ ਪਾਵਰ ਤੋਂ ਉੱਪਰਲੇ ਜਿਹੜੇ ਟਰੈਕਟਰ ਨੇ ਇੱਕ ਸੌ ਪੈਂਹਠ ਤੱਕ, ਉਹਨਾਂ ਨੂੰ ਅਲੱਗ ਕੈਟਾਗਰੀ 'ਚ ਰੱਖਿਆ ਜੀ।
ਬਿਲਕੁਲ ਜੀ। ਠੀਕ ਹੈ ਸਰ।
ਇਹ ਜਿਹੜਾ ਟਰੈਕਟਰ ਹੈ ਆਪਣਾ ਇੱਕ ਸੌ ਛੇ ਹਾਰਸ ਪਾਵਰ ਦਾ, ਇਹ ਇਸ ਲਈ ਉਸ ਕੈਟਾਗਰੀ ਦੇ ਵਿੱਚ ਆ ਜਾਂਦਾ, ਤਾਂ ਕਰਕੇ ਜਿਹਨੂੰ ਤੁਸੀਂ ਯੂਰੀਆ ਕਹਿਤਾ ਦੇਸੀ ਭਾਸ਼ਾ 'ਚ, ਇਹਦੇ ਵਿੱਚ ਉਹ ਡੈਫ ਪੈਂਦਾ ਹੈ ਜੀ।
ਹਾਂਜੀ ਹਾਂਜੀ ਹਾਂ, ਡੈਫ। ਠੀਕ ਹੈ ਜੀ।
ਤੇ ਉਹ ਮਤਲਬ ਉਹਦੀ ਵੀ ਖਪਤ, ਕਈ ਮੇਰੇ ਕਿਸਾਨ ਵੀਰ ਇਹ ਵੀ ਡਰਦੇ ਆ ਵੀ ਉਹ ਵੀ ਮਹਿੰਗਾ ਹੈ, ਉਹਦੀ ਖਪਤ ਜ਼ਿਆਦਾ ਹੈ, ਪਰ ਉਹ ਤੁਸੀਂ ਅੰਦਰ ਵੀ ਬਾਈ ਦੱਸ ਕੇ ਗਏ ਨੇ ਪੁਰਾਣੇ ਟਰੈਕਟਰ ਵਾਲੇ, ਉਹਦੀ ਖਪਤ ਬਹੁਤ ਘੱਟ ਹੈ ਜੀ, ਕੋਈ ਇੰਨਾ ਜ਼ਿਆਦਾ ਨਹੀਂ ਹੈਗਾ, ਬੜੀ ਜ਼ਿਆਦਾ ਮਾਮੂਲੀ ਜਾਂ ਮਤਲਬ ਕਹਿ ਲਓ ਤੁਸੀਂ ਟੈਂਕੀ ਮਗਰ ਖਪਤ ਹੁੰਦੀ ਹੈ ਉਹਦੀ।
ਹਾਂ, ਬਾਈ ਦੱਸ ਕੇ ਗਏ ਨੇ। ਹਾਂਜੀ ਹਾਂ। ਹਾਂਜੀ ਹਾਂ, ਜਿਵੇਂ ਉਹਨਾਂ ਨੇ ਬਾਈ ਜੀ ਹੋਰਾਂ ਨੇ ਦੱਸਿਆ ਜਿਹੜੇ ਧਗਾਣੇ ਪਿੰਡ ਤੋਂ ਜਿਹੜੀ ਚਾਰ ਵਾਲੀ ਮਸ਼ੀਨ ਤੇ ਚੱਲਦਾ, ਉਹ ਕਹਿੰਦੇ ਸਾਡਾ ਸੋਲਾਂ ਸੌ ਲੀਟਰ ਮਗਰ ਸੱਠ ਲੀਟਰ ਜਿਹੜਾ ਡੈਫ ਜਾਂ ਯੂਰੀਆ ਖਾਦਾ ਹਜੇ।
ਡੈਫ ਯੂਜ਼ ਹੋਇਆ।
ਹਾਂ, ਤੇ ਕਿੰਨਾ ਕੁ ਉਹ ਜੀ ਹਨਾ, ਤੇ ਬਹੁਤ ਜਾਇਜ਼ ਜਿਹੜਾ ਉਹਦਾ ਖਰਚਾ ਹੈਗਾ, ਕੋਈ ਨਜਾਇਜ਼ ਖਰਚਾ ਹੈ ਨਹੀਂਗਾ।
ਹਾਂਜੀ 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 ਬਿਲਕੁਲ ਜੀ। ਬਾਕੀ ਇਹ ਕਮਾਈ ਦੇ ਸਾਧਨ ਨੇ ਜੀ ਆਪਣੇ ਲਈ।
ਤੇ ਹਾਂਜੀ ਹਾਂ।
ਤੇ ਇਹ ਹੁਣ ਜਿਵੇਂ ਮੱਕੀ ਵਾਲੀ ਮਸ਼ੀਨ ਤੇ ਚੱਲਦਾ ਹੈ, ਆ ਬੇਲਰ ਦੀ ਗੱਲ ਕਰ ਲੈਂਦੇ ਆਪਾਂ, ਥੋੜੀ ਡਿਟੇਲ 'ਚ ਕਰ ਲੈਂਦੇ ਆਪਣੇ ਵੀਰਾਂ ਨਾਲ।
ਹਾਂਜੀ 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 ਆ ਜਾਓ।
ਜਿਵੇਂ ਪਹਿਲਾਂ ਆਪਣਾ ਸਮਾਲ ਸਕੁਅਰ ਬੇਲਰ ਆਉਂਦਾ ਜੀ, ਜਿਹੜਾ ਵੀਹ ਤੋਂ ਪੱਚੀ ਕਿਲੋ ਵਾਲੀ ਗੱਠ ਬਣਾਉਂਦਾ, ਉਹ
ਬਿਲਕੁਲ, ਜਿਵੇਂ ਆਪਾਂ ਦੇਸੀ ਭਾਸ਼ਾ ਦੇ ਵਿੱਚ ਜਿਹੜੀ ਚੌਰਸ ਗੱਠ ਆਪਣੇ ਆਮ ਹੀ ਜ਼ਿਆਦਾ ਚੱਲਦੇ ਪਿੰਡਾਂ ਦੇ ਵਿੱਚ ਹਨਾ।
ਚੱਲਦੇ ਆ ਜੀ। ਉਹਦੀ ਉਹ ਉਹਦੀ ਜਿਹੜੀ ਮੰਨ ਲਓ ਉਹ ਇੱਕ ਸੀਜ਼ਨ ਦੇ ਵਿੱਚ ਇੱਕ ਜ਼ਿਮੀਂਦਾਰ ਵੀਹ ਤੋਂ ਪੱਚੀ ਹਜ਼ਾਰ ਕੁਆਂਟਲ ਮਾਲ ਬਣਾਉਂਦਾ ਜੀ ਉਹਦੇ ਨਾਲ।
ਹਾਂਜੀ। ਠੀਕ ਹੈ ਜੀ।
ਜਿਹੜਾ ਇਹ ਰਾਊਂਡ ਬੇਲਰ ਹੈ, ਇਹ ਇੱਕ ਸੀਜ਼ਨ ਦੇ ਵਿੱਚ ਚਾਲੀ ਤੋਂ ਪੰਜਾਹ ਹਜ਼ਾਰ ਕੁਆਂਟਲ ਮਾਲ ਬਣਾ ਲੂਗਾ ਉਹਨੇ ਸਮੇਂ ਦੇ ਵਿੱਚ, ਕਿਉਂਕਿ ਸਮਾਂ ਤਾਂ ਆਪਣੇ ਕੋਲੇ ਵਧਣ ਨਹੀਂ ਲੱਗਿਆ, ਸਮਾਂ ਤਾਂ ਉਹੀ ਹੈ, ਬੜਾ ਛੋਟਾ ਹੁੰਦਾ, ਬੜਾ ਵਾਝਵਾਂ ਸਮਾਂ ਜੀ, ਕਿਸੇ ਕੋਲੇ ਟਾਈਮ ਨਹੀਂ, ਅਗਲੇ ਨੇ ਛੇਤੀ ਵਾਹਣ ਖਾਲੀ ਕਰਕੇ ਅਗਲੀ ਬੀਜ ਬਿਜਾਈ ਵੀ ਕਰਨੀ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ, ਕਿਆ ਬਾਤ ਹੈ। ਹਾਂਜੀ, ਸੀਜ਼ਨ ਛੋਟਾ ਹੀ ਹੁੰਦਾ ਜਾਂਦਾ ਦਿਨੋਂ ਦਿਨ। ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ। ਹਾਂਜੀ
ਤੇ ਹੁਣ ਇਹਦੇ ਵਿੱਚ ਆਪਣੇ ਕੋਲੇ ਇਸ ਬੇਲਰ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ, ਥੋੜਾ ਜਿਹਾ ਨੇੜੇ ਲਿਆਓ ਤੁਸੀਂ।
ਹਾਂਜੀ।
ਮਤਲਬ ਇਹਦੇ ਵਿੱਚ ਜਿਹੜਾ ਪਿਕਅਪ ਹੈ ਉਹ ਦੋ ਪੁਆਇੰਟ ਤਿੰਨ ਮੀਟਰ ਦੀ ਇਹਦੀ ਪਿਕਅਪ ਹੈ ਜੀ।
ਜੇ ਆਪਾਂ ਜਿਵੇਂ ਦੇਖੀਏ ਇਹਦੀ ਚੜਾਈ ਜੀ।
ਇੱਥੋਂ ਲੈ ਕੇ ਚੜਾਈ ਜੀ, ਇੱਥੋਂ ਲੈ ਕੇ ਉੱਥੋਂ ਤੱਕ ਦੋ ਪੁਆਇੰਟ ਤਿੰਨ ਮੀਟਰ ਹੈ।
ਠੀਕ ਹੈ।
ਇਹ ਰਾਊਂਡ ਬੇਲਰਾਂ ਦੇ ਵਿੱਚ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਚੌੜਾਈ ਵਾਲਾ ਬੇਲਰ ਹੈ ਜੀ।
ਠੀਕ ਹੈ ਜੀ। ਚੜਾਈ ਹੈ ਜੀ, ਕਿਆ ਬਾਤ ਹੈ।
ਉਹ ਤੋਂ ਬਾਅਦ ਜਿਹੜੀਆਂ ਇਹਦੇ ਟਾਈਨਸ ਲੱਗੀਆਂ ਨੇ, ਆਹ ਇਹ ਰਬੜ ਟਾਈਨਸ ਨੇ ਜੀ।
ਠੀਕ ਹੈ ਜੀ, ਦਿਖਾਇਓ। ਠੀਕ ਹੈ, ਜੋ ਆਪਾਂ ਮਿੱਤਰੋ ਆਹ ਦੇਖ ਰਹੇ ਹਾਂ ਜਿਨ੍ਹਾਂ ਨੇ ਪਰਾਲੀ ਉੱਪਰ ਨੂੰ ਖਿੱਚਣੀ ਆ।
ਹਾਂ,
ਅੱਛਾ, ਇਹ ਰਬੜ ਦੀਆਂ ਬਾਈ ਯਾਰ ਇਹ
ਰਬੜ ਦੀਆਂ ਨੇ ਜੀ। ਇਹਦੇ ਨਾਲ ਇਹਦੀ ਲਾਈਫ ਹੈ ਜਿਹੜੀ ਚਾਰ ਪੰਜ ਗੁਣਾ ਵੱਧ ਜਾਂਦੀ ਹੈ ਜੀ।
ਕਿਆ ਬਾਤ ਹੈ ਬਾਈ।
ਉਹਦੇ ਵਿੱਚ ਉਹ ਤੋਂ ਬਾਅਦ ਇਹਦੇ ਅੰਦਰ ਉਹ ਜਿਹੜਾ ਫੀਡ ਅਸਿਸਟ ਔਗਰ ਲੱਗਿਆ ਹੋਇਆ ਹੈ, ਉਹਦੇ ਨਾਲ ਇਹ ਬੇਲਰ ਕਦੇ ਵੀ ਚੌਕ ਨਹੀਂ ਹੋਊਗਾ, ਚੋਕ ਨਹੀਂ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ। ਜੋ ਆਪਾਂ ਉਹ ਬਲੈਕ ਕਲਰ ਦੇ ਦੇਖ ਰਹੇ ਹਾਂ ਵੀਰ।
ਹਾਂਜੀ, ਉਹ ਔਗਰ ਦੇ ਵਿੱਚ ਉਹ ਸਾਰਾ ਜਿਹੜਾ ਮੈਕੈਨਿਜ਼ਮ ਹੈ, ਉਹਦੇ ਨਾਲ ਇਹ ਚੋਕ ਨਹੀਂ ਹੋਊਗਾ, ਜਿਹਦੇ ਨਾਲ ਮਤਲਬ ਚਾਹੇ ਜਿੰਨੀ ਮਰਜ਼ੀ ਸੰਘਣੀ ਤੋਂ ਸੰਘਣੀ ਪਰਾਲ ਆ ਜੇ, ਕੁਛ ਆ ਜੇ, ਇਹਨੂੰ ਦਿੱਕਤ ਨਹੀਂ ਹੋਊਗੀ।
ਠੀਕ ਹੈ। ਹਾਂਜੀ ਹਾਂ, ਠੀਕ ਹੈ।
ਤੇ ਉਹ ਤੋਂ ਬਾਅਦ ਜੇ ਫਿਰ ਵੀ ਕੋਈ ਮਾੜੀ ਮੋਟੀ ਉੱਥੇ ਪਰਾਲ ਫਸੀ ਰਹਿ ਜਾਂਦੀ ਹੈ, ਤਾਂ ਜਿਹੜਾ ਇਹਦਾ ਡਰੋਪ ਫਲੋ ਫਲੋਰ ਹੈ, ਜਿਹੜਾ ਉਹ ਡਰੋਪ ਫਲੋਰ ਹੈ, ਉਹ ਆਕਸੀਲਰੀ ਵਾਲਵ ਦੇ ਨਾਲ ਡਰਾਈਵਰ ਟਰੈਕਟਰ ਤੇ ਬੈਠਾ ਉਹਨੂੰ ਆਪਰੇਟ ਕਰ ਸਕਦਾ, ਉਹਨੂੰ ਡਰੋਪ ਕਰ ਸਕਦਾ, ਉਹਨੂੰ ਉਤਰਨ ਦੀ ਲੋੜ ਨਹੀਂ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ, ਜੇ ਆਪਾਂ ਦੇਸੀ ਭਾਸ਼ਾ ਦੇ ਵਿੱਚ ਕਹੀਏ ਵੀ ਜੇ ਚੋਕ ਵੀ ਹੁੰਦਾ ਬਾਈ ਚਾਂਸ, ਕਿੰਨਾ ਹੀ ਚੋਕ ਹੋ ਜਾਏ, ਡਰਾਈਵਰ ਨੂੰ ਉੱਤਰ ਕੇ ਕੱਢਣ ਦੀ ਲੋੜ ਨਹੀਂ ਪੈਣੀ।
ਹਾਂਜੀ, ਉੱਤਰ ਕੇ ਕੱਢਣ ਦੀ ਲੋੜ ਨਹੀਂ, ਉਹਨੂੰ ਫਲੋਰ ਨੂੰ ਡਰੋਪ ਕਰ ਸਕਦਾ ਜੀ।
ਆਪਣੇ ਆਪ ਟਰੈਕਟਰ ਤੇ, ਹਾਂ, ਟਰੈਕਟਰ ਤੇ ਚੋਕ ਇਹਦੀ ਕੱਢ ਸਕਦਾ ਜੀ। ਇੰਨੇ ਇਹਦੇ ਵਿੱਚ ਫੀਚਰ ਆ ਗਏ।
ਬਿਲਕੁਲ ਜੀ, ਬਿਲਕੁਲ। ਉਹ ਤੋਂ ਬਾਅਦ ਇਹਦੀ ਜਿਹੜੀ ਬੇਲ ਕਪੈਸਿਟੀ ਹੈ, ਉਹ ਇਹ ਡੇਢ ਸੌ ਕਿਲੋਗ੍ਰਾਮ ਤੋਂ ਲੈ ਕੇ ਜੀ ਪੰਜ ਸੌ ਕਿਲੋਗ੍ਰਾਮ ਤੱਕ ਵੀ ਬੇਲ ਬਣਾ ਦਿੰਦਾ।
ਹਾਂਜੀ। ਕਿਆ ਬਾਤ ਹੈ।
ਇੱਕ ਘੰਟੇ ਦੇ ਵਿੱਚ ਤੁਸੀਂ ਦੇਖੋਗੇ, ਆਪਾਂ ਇਹਦਾ ਸਟੈਂਡੀ ਲਾਈ ਹੋਈ ਹੈ, ਬਾਰਾਂ ਤੋਂ ਪੰਦਰਾਂ ਟਨ ਇੱਕ ਘੰਟੇ ਦੀ ਇਹਦੀ ਕਪੈਸਿਟੀ ਹੈ ਜੀ।
ਹਾਂਜੀ, ਆਹ ਦਿਖਾਈਏ ਮਾੜਾ। ਹਾਂਜੀ। ਠੀਕ ਹੈ ਜੀ।
ਉਹ ਤੋਂ ਬਾਅਦ ਇਹਦੇ ਵਿੱਚ ਜਿਹੜੀਆਂ ਬੈਲਟਸ ਯੂਜ਼ ਕੀਤੀਆਂ ਨੇ, ਇਹਦੇ ਵਿੱਚ ਜਿਹੜੀਆਂ ਚਾਰ ਬੈਲਟਾਂ ਲੱਗੀਆਂ ਹੋਈਆਂ ਨੇ, ਉਹ ਵੀ ਐਂਡਲੈਸ ਬੈਲਟਸ ਨੇ।
ਹਾਂਜੀ ਹਾਂਜੀ। ਠੀਕ ਹੈ ਜੀ।
ਉਹ ਤੁਸੀਂ ਕਹਿ ਲਓ ਵੀ ਬਿਨਾਂ ਕਿਸੇ ਜੋੜ ਤੋਂ, ਵਿਦਆਊਟ ਜੁਆਇੰਟ ਨੇ। ਜਿਹੜੀਆਂ ਇੰਡੀਆ ਦੇ ਵਿੱਚ ਕੱਲਾ ਬੇਲਰ ਹੈ ਜਿਹਦੇ ਵਿੱਚ ਉਹ ਬੈਲਟਾਂ ਆਉਂਦੀਆਂ ਨੇ, ਉਹਦੇ ਨਾਲ ਉਹਨਾਂ ਬੈਲਟਾਂ ਦੀ ਲਾਈਫ ਵੱਧਦੀ ਹੈ।
ਠੀਕ ਹੈ ਜੀ। ਠੀਕ ਹੈ। ਬਿਲਕੁਲ ਜੀ।
ਜ਼ਿਮੀਂਦਾਰਾਂ ਨੂੰ ਜਦੋਂ ਚੱਲ ਰਿਹਾ ਹੁੰਦਾ ਜੀ ਸੀਜ਼ਨ ਦੇ ਟਾਈਮ ਬੜੀ ਖਿੱਚ ਹੁੰਦੀ ਹੈ, ਜੇ ਉਹ ਖਿੱਚ ਦੇ ਦੌਰਾਨ ਇਹਦੀ ਕੁਝ ਵੀ ਬ੍ਰੇਕ ਡਾਊਨ ਆਉਂਦੀ ਹੈ ਤਾਂ ਉਹ ਫਿਰ ਹਜ਼ਾਰਾਂ ਦਾ ਨਹੀਂ ਲੱਖਾਂ ਦਾ ਵੀ ਨੁਕਸਾਨ ਕਰ ਦਿੰਦਾ।
ਬਿਲਕੁਲ ਜੀ। ਸੀਜ਼ਨ ਮਰਨਾ, ਹਾਂਜੀ ਹਾਂ, ਲੱਖਾਂ ਦਾ ਨੁਕਸਾਨ ਹੋ ਜਾਂਦਾ ਜੀ।
ਤੇ ਸੰਦ ਵੀ ਅੱਜ ਕੱਲ੍ਹ ਮਹਿੰਗੇ ਨੇ, ਉਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਧਿਆਨ ਰੱਖਦੇ ਹੋਏ New Holland ਖਿਆਲ ਰੱਖਦਾ ਵੀ ਸਾਡੇ ਜ਼ਿਮੀਂਦਾਰ ਭਰਾ ਨੂੰ ਕੋਈ ਪ੍ਰੋਬਲਮ ਨਾ ਆਵੇ।
ਬਿਲਕੁਲ। ਠੀਕ ਹੈ ਜੀ।
ਉਹ ਤੋਂ ਬਾਅਦ ਇਹਦੇ ਵਿੱਚ ਜਿਹੜਾ ਮੋਨੀਟਰ ਸਿਸਟਮ ਲੱਗਿਆ ਹੋਇਆ ਜੀ, ਉਹ ਬੇਲ ਕਮਾਂਡ ਪਲੱਸ ਦਾ ਲੱਗਿਆ ਹੋਇਆ ਇਹਦੇ ਵਿੱਚ ਜਿਹੜਾ ਸਿਸਟਮ ਹੈ।
ਠੀਕ ਹੈ ਜੀ।
ਉਹਦੇ ਨਾਲ ਕੀ ਹੈ, ਜਿਹੜੀ ਸਾਰੀ ਮੋਨੀਟਰਿੰਗ ਹੈ ਇਹਦੀ ਟਰੈਕਟਰ ਤੋਂ ਬੈਠੇ ਆਪਾਂ ਬੜੇ ਈਜ਼ੀਲੀ ਤਰੀਕੇ ਨਾਲ ਕਰ ਸਕਦੇ ਹਾਂ।
ਹਾਂਜੀ। ਠੀਕ ਹੈ, ਜਾਣੀ ਸਾਰੇ ਕੰਮ ਜੇ ਇਹਨੂੰ ਕਿਤੋਂ ਵੀ ਡਰਾਈਵ ਕਰਨਾ ਹੈ ਹਨਾ, ਉਹ ਸਾਰਾ ਟਰੈਕਟਰ ਤੋਂ ਹੀ ਹੋਈ ਜਾਊਗਾ।
ਹਾਂ, ਹਸਲ ਫ੍ਰੀ ਕੰਮ ਹੈ, ਕੋਈ ਚਿੰਤਾ ਵਾਲੀ ਗੱਲ ਨਹੀਂ, ਬੜਾ ਵਧੀਆ ਈਜ਼ੀ ਟੂ ਆਪਰੇਟ ਹੈ।
ਹਾਂ। ਠੀਕ ਹੈ। ਠੀਕ ਹੈ ਜੀ। ਜਿਵੇਂ ਆਪਾਂ ਦੇਖੀਏ ਵੈ- ਵੈਸੇ ਵੇਖਣ ਨੂੰ ਜ਼ਿਮੀਂਦਾਰ ਭਰਾਵਾਂ ਨੂੰ ਲੱਗੂਗਾ ਤਾਂ ਯਾਰ ਬਾਹਰ ਦਾ ਸੰਦਾ, ਆਪਣੇ ਤੋਂ ਕਾਹਦਾ ਚੱਲਣਾ ਦੇਸੀ ਜੱਟ ਤੋਂ, ਇਹੋ ਜਿਹੀ ਕੋਈ ਗੱਲ ਨਹੀਂ ਕਿ ਚੱਲੂਗਾ, ਸੌਖਾ ਚਲਾਉਣਾ ਜੀ।
ਤੇ ਹਾਂਜੀ ਬਿਲਕੁਲ ਜੀ, ਨਹੀਂ ਜਮਾਂ ਹੀ ਜਮਾਂ ਹੀ ਬੇਫਿਕਰ ਹੋ ਕੇ ਬਾਈ, ਬਿਲਕੁਲ ਸੌਖਾ ਜੀ।
ਹਾਂ।
ਇੰਸਟਾਲੇਸ਼ਨ ਇਹਦੀ ਸਾਰੀ, ਜਿਹੜੇ ਮੈਕੈਨਿਜ਼ਮ ਹੈ, ਸਭ ਕੁਝ ਤੁਹਾਨੂੰ ਅਸੀਂ ਸਮਝਾਵਾਂਗੇ ਵੀ।
ਠੀਕ ਹੈ ਜੀ।
ਤੁਹਾਡੇ ਥਰੂ ਕੋਈ ਵੀਰ ਭਰਾ ਆਪਣਾ ਆਉਂਦਾ, ਤੁਸੀਂ ਜ਼ਰੂਰ ਸਾਡੀ ਉਹਨਾਂ ਨਾਲ ਜਾਣਕਾਰੀ ਸਾਂਝੀ ਕਰਿਓ।
ਹਾਂਜੀ। ਕੋਈ ਗੱਲ ਨਹੀਂ, ਹਾਂਜੀ। ਠੀਕ ਹੈ ਜੀ।
ਟਰੈਕਟਰ ਬੁੱਕ ਕਰਾਉਂਦਾ, ਬੇਲਰ ਬੁੱਕ ਕਰਾਉਂਦਾ, ਆਪਾਂ ਉਹਨਾਂ ਨੂੰ ਸਪੈਸ਼ਲ ਡਿਸਕਾਊਂਟ ਵੀ ਦੇਵਾਂਗੇ, ਬੈਠ ਕੇ ਗੱਲਬਾਤ ਕਰਕੇ ਡੀਲ ਉਹਨਾਂ ਨਾਲ ਕਰਾਂਗੇ ਜੀ।
ਠੀਕ ਹੈ ਜੀ। ਠੀਕ ਹੈ ਸਰ।
ਤੇ
ਬਾਕੀ ਬਈ ਜੀ ਵੈਸੇ ਵੇਖੀਏ ਜਿਵੇਂ ਇੱਕ ਤਾਂ ਇਸ ਤੋਂ ਵੱਡੇ ਬੇਲਰ ਆਉਂਦੇ ਆ ਹਨਾ, ਜਾਂ ਛੋਟੇ ਆਉਂਦੇ ਆ, ਤੇ ਇਹ ਵਧੀਆ ਦਰਮਿਆਨਾ ਜਿਹਾ ਦੇਤਾ ਹਨਾ ਕੰਪਨੀ ਨੇ।
ਹਾਂਜੀ ਹਾਂਜੀ, ਇਹ ਦਰਮਿਆਨਾ ਜਿਹਾ ਬੇਲਰ ਹੈ ਜੀ, ਇਹਨੂੰ ਹਰੇਕ ਜ਼ਿਮੀਂਦਾਰ ਅਫੋਰਡ ਕਰ ਸਕਦਾ ਹੈ।
ਹਾਂ, ਕਰ ਸਕਦਾ ਹੈ।
ਜਿਹੜੇ ਵੱਡੇ ਸੈੱਟ ਨੇ ਜੀ, ਵੈਸੇ ਤਾਂ ਉਹ ਵੀ ਬਹੁਤ ਵਧੀਆ ਨੇ, New Holland ਹੀ ਲੈ ਕੇ ਆਏ ਆ, New Holland ਉਹਨਾਂ ਨੂੰ ਚਲਾ ਰਿਹਾ, ਉਹ ਚਲਾਉਣ ਵਾਲੇ ਜ਼ਿਮੀਂਦਾਰ ਬਹੁਤ ਖੁਸ਼ ਨੇ।
ਹਾਂਜੀ। ਹਾਂਜੀ।
ਪਰ ਕਈ ਮੇਰੇ ਜ਼ਿਮੀਂਦਾਰ ਭਰਾ ਇਹੋ ਜਿਹੇ ਨੇ ਜਿਹੜੇ ਉਹਨੂੰ ਨਹੀਂ ਅਫੋਰਡ ਕਰ ਸਕਦੇ, ਉਹ ਇਹ ਇਹ ਲੈ ਸਕਦੇ ਨੇ, ਆਪਦੀ ਆਮਦਨ ਵੀ ਵਧਾ ਸਕਦੇ ਆ, ਸਿਰਦਰਦੀ ਵੀ ਘੱਟ ਹੈ ਜੀ, ਅਫੋਰਡ ਵੀ ਕਰ ਸਕਦੇ ਨੇ।
ਠੀਕ ਹੈ। ਬਿਲਕੁਲ ਜੀ। ਬਿਲਕੁਲ ਜੀ।
ਬਾਕੀ ਅੱਜ ਕੱਲ੍ਹ ਸਾਰੀਆਂ ਬੈਂਕਾਂ, ਚਾਹੇ ਸਰਕਾਰੀ ਹੋਣ ਚਾਹੇ ਪ੍ਰਾਈਵੇਟ ਹੋਣ, ਭਾਰਤ ਸਰਕਾਰ ਦਾ ਰੁਝਾਨ ਐਗਰੀਕਲਚਰ ਮਸ਼ੀਨਰੀ ਵੱਲ ਵੱਧ ਰਿਹਾ, ਕਿਉਂਕਿ ਭਾਰਤ ਇੱਕ ਐਗਰੀਕਲਚਰ ਸਟੇਟ ਹੈ ਤੇ ਉਹਦੇ ਕਰਕੇ ਐਗਰੀ ਮਸ਼ੀਨਰੀ ਤੇ ਅੱਜ ਕੱਲ੍ਹ ਫੰਡਿੰਗ ਵੀ ਜਿਹੜੀ ਹੈਗੀ ਆ ਨੱਬੇ ਪਰਸੈਂਟ ਤੱਕ ਹੋ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਬਿਲਕੁਲ ਬਿਲਕੁਲ।
ਆਪਾਂ ਨੂੰ ਦਸ ਕੁ ਪਰਸੈਂਟ ਇਨਵੈਸਟਮੈਂਟ ਕਰਨ ਦੀ ਲੋੜ ਹੈ। ਬਾਕੀ ਭਾਰਤ ਸਰਕਾਰ ਇਹਨਾਂ ਤੇ ਸਬਸਿਡੀਆਂ ਵੀ ਦੇ ਰਹੀਆਂ ਜੀ।
ਠੀਕ ਹੈ ਬਈ ਜੀ। ਜਿਵੇਂ ਸਬਸਿਡੀਆਂ ਨਿਕਲਣੀਆਂ, ਇੱਥੇ ਵੀ ਆਪਣੇ ਮੈਂ ਦੇਖਿਆ ਅੰਦਰ ਅ, ਲੱਗਿਆ ਹੋਇਆ ਸੀਗਾ ਜੀ ਵੀ ਸਬਸਿਡੀ ਅੱਸੀ ਪਰਸੈਂਟ ਲਈ, ਉਹ ਕੀ ਪ੍ਰੋਸੈਸ ਹੈ ਜੀ?
ਉਹ ਜੀ ਆਪਣੀ ਜਿਹੜੀ ਸੀ ਆਰ ਐਮ ਸਕੀਮ ਹੈ ਸਰਕਾਰ ਦੀ, ਕ੍ਰੌਪ ਰੈਜ਼ੀਡਿਊ ਮੈਨੇਜਮੈਂਟ ਲਈ, ਉਹ ਕੁਛ ਕੁ ਆਪਣੇ ਗਰੁੱਪਸ ਹੁੰਦੇ ਨੇ, ਜਿਵੇਂ ਸੁਸਾਇਟੀਜ਼ ਕਹਿ ਲਓ ਜਾਂ ਜਿਹੜੇ ਗਰੁੱਪ ਬਣੇ ਹੁੰਦੇ ਆ ਪਿੰਡਾਂ 'ਚ, ਉਹਦੇ ਉੱਤੇ ਅੱਸੀ ਪਰਸੈਂਟ ਤੱਕ ਸਬਸਿਡੀ ਦੇ ਰਹੀ ਹੈ ਸਰਕਾਰ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉਹਦੇ ਵਿੱਚ ਆਪਣੇ ਦੋ ਟਰੈਕਟਰ ਨੇ, ਛਪੰਜਾ ਵੀਹ ਤੇ ਛਪੰਜਾ ਤੀਹ। ਉਹਦੇ ਵਿੱਚ ਕਿਉਂਕਿ ਸਰਕਾਰ ਦੀ ਸ਼ਰਤ ਹੈ ਸੱਠ ਹਾਰਸ ਪਾਵਰ ਤੋਂ ਟਰੈਕਟਰ ਉੱਪਰ ਹੋਣਾ ਚਾਹੀਦਾ, ਆਪਣਾ ਪੈਂਹਠ ਤੇ ਪਝੱਤਰ ਵਾਲਾ ਆਉਂਦਾ ਜੀ ਉਹਦੇ 'ਚ, ਤੇ ਉਹਦੇ ਤੇ ਆਪਣੇ ਮਤਲਬ ਉਹ ਟਰੈਕਟਰ ਮਾਨਤਾ ਪ੍ਰਾਪਤ ਨੇ।
ਠੀਕ ਹੈ। ਉੱਪਰ ਹੋਣਾ ਚਾਹੀਦਾ। ਬਿਲਕੁਲ।
ਜੇ ਕੋਈ ਵੀਰ ਭਰਾ ਉਹ ਲੈਣਾ ਚਾਹੁੰਦਾ, ਉਹ ਟਰੈਕਟਰ ਆਪਾਂ ਬਿੱਲ ਸਭ ਕੁਝ ਓਕੇ ਆਪਣਾ ਪੋਰਟਲ ਦੇ ਵਿੱਚ ਚੱਲ ਚੱਲਦਾ ਜੀ, ਤੇ ਉਹ ਟਰੈਕਟਰ ਲੈਣ ਲਈ ਵੀ ਸਾਨੂੰ ਸੰਪਰਕ ਜ਼ਰੂਰ ਕਰਨ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਤਾਂ ਮਿੱਤਰੋ, ਇਹ ਪਹਿਲਾਂ ਐ ਹੁੰਦਾ ਸੀ ਵੀ Holland ਆਉਂਦਾ ਨਹੀਂ ਹੁੰਦਾ ਸੀ ਜਿਵੇਂ, ਤਾਂ ਹੁਣ ਤੁਸੀਂ ਅੱਸੀ ਪਰਸੈਂਟ ਵਾਲੀ ਸਬਸਿਡੀ ਲੈਣੀ ਆ ਤਾਂ ਉਹ ਗਰੁੱਪ ਦੇ ਵਿੱਚ ਤੁਸੀਂ ਛਪੰਜਾ ਵੀਹ ਤੇ ਛਪੰਜਾ ਤੀਹ ਜਿਹੜਾ ਟਰੈਕਟਰ ਲੈ ਸਕਦੇ ਹੋ। ਤਾਂ ਠੀਕ ਹੈ ਬਾਈ ਜੀ, ਧੰਨਵਾਦ ਜੀ, ਬਹੁਤ ਸਾਨੂੰ ਸਮਾਂ ਦਿੱਤਾ ਤੁਸੀਂ, ਮਿਹਰਬਾਨੀ।
ਓਕੇ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।
ਤੇ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਧੰਨਵਾਦ ਜੀ। ਐਂ ਲੱਗਦਾ ਲੰਘੂਗਾ ਗਾਂਹ ਪਾਸੇ ਨਾ।
ਨਹੀਂ ਨਹੀਂ।
ਖੜੀ ਉੱਤੇ ਆ।
ਇਹਨਾਂ ਟਰੈਕਟਰ ਦੇ ਬਾਰੇ।